ਸਾਡਾ ਹੁਣ 7 ਲੱਖ ਰੁਪਏ 'ਚ ਸਰ ਗਿਆ।
ਤੇ ਨਾਲੇ ਬਾਈ ਡਬਲ ਪੋਰਸ਼ਨ ਦੀ ਕੋਠੀ ਬਣੀ ਨਹੀਂ ਬਾਈ, ਉਹ ਦੱਸਣ ਦੇ ਹਿਸਾਬ ਨਾਲ ਕਿੰਨਾ ਕੁ ਪੈਸਾ ਲੱਗ ਜਾਂਦਾ ਜੇ ਐਡਾ ਮਕਾਨ ਬਣਾਉਂਦੇ ਤੁਸੀਂ?
ਵੀਰੇ ਖੜਾ ਖੜਾ 20 ਲੱਖ, 20-25 ਲੱਖ ਰੁਪਏ 'ਚ ਖੜਾ ਹੁੰਦਾ।
ਤੇ ਅਗਰ ਕਿਸੇ ਭਰਾ ਨੇ ਕੋਈ ਰੈਨੋਵੇਟ ਕਰਵਾਉਣਾ ਹੋਵੇ, ਤੁਸੀਂ ਕੀ ਕੀ ਚੀਜ਼ ਦੇਖ ਕੇ ਦੱਸ ਦਿੰਦੇ ਹੋ ਵੀ ਵੀਰੇ ਆਪਾਂ ਨੂੰ ਇੱਥੇ ਇਹ ਰੱਖਣਾ ਚਾਹੀਦਾ ਤੇ ਨਹੀਂ ਢਾਉਣਾ ਚਾਹੀਦਾ?
ਇਹਦੇ ਵਿੱਚ ਆਪਾਂ ਇਹ ਦੇਖਣਾ ਹੁੰਦਾ ਵੀ ਆਪਣੀ ਕੰਧ ਕਿੱਥੇ ਆ ਰਹੀ ਹੈ, ਕੰਧ ਆਊਟ ਜਾ ਰਹੀ ਹੈਗੀ।
ਠੀਕ ਹੈ।
ਤਾਂ ਉਸ ਹਿਸਾਬ ਨਾਲ ਆਪਾਂ ਫਿਰ ਜਿਹੜਾ ਥੱਲੇ ਕੜਾ ਵਗਲਦੇ ਆ, ਤਾਂ ਉਸ ਹਿਸਾਬ ਨਾਲ ਆਪਾਂ ਉੱਪਰ ਕੜਾ ਵਗ ਲਿਆ ਇਹਦਾ।
ਠੀਕ ਹੈ। ਅੱਛਾ, ਉੱਪਰ ਵਾਲੇ ਇੱਕ ਬੀਮ ਘੁਮਾਤਾ ਸਾਰੇ ਦੇ।
ਹਾਂਜੀ, ਛੱਤ ਉਹਦੇ ਵਿੱਚ ਆਪਾਂ ਨੂੰ ਫਿਰ ਨਾ ਥੱਲੜੀ ਛੱਤ ਦਾ ਕੋਈ ਜ਼ਿਆਦਾ ਲੋਡ ਨਹੀਂ ਹੁੰਦਾ ਹੈਗਾ।
ਅੱਛਾ, ਉਹ ਜਿਹੜੀ ਪਹਿਲਾਂ ਵਾਲੀ ਛੱਤ ਆ ਉਹਤੇ ਕੋਈ ਲੋਡ ਹੀ ਨਹੀਂ ਆਉਂਦਾ ਬਾਹਲਾ।
ਉਹ ਤੇ ਕੋਈ ਲੋਡ ਨਹੀਂ ਆਉਂਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਨਾ ਤੁਹਾਨੂੰ ਇਹੋ ਜਿਹਾ ਘਰ ਦਿਖਾਵਾਂਗੇ ਆਪਾਂ। ਤੁਸੀਂ ਦੇਖ ਰਹੇ ਹੋ ਫਰੰਟ ਐਲੀਵੇਸ਼ਨ। ਇਹਦੇ ਚ ਬਾਈ ਹੋਰਾਂ ਨੇ ਪਹਿਲਾਂ ਪੁਰਾਣਾ ਇਹ ਬਰਾਂਡਿਆਂ ਵਾਲਾ ਘਰ ਸੀਗਾ, ਇਹਦਾ ਮੋਡੀਫਿਕੇਸ਼ਨ ਕਰਾਇਆ ਹੈਗਾ ਤੇ ਮੋਡੀਫਾਈ ਕਰਕੇ ਦੇਖੋ ਕਿੰਨੀ ਸੋਹਣੀ ਲੁੱਕ ਦੀ ਕੋਠੀ ਬਣ ਕੇ ਤਿਆਰ ਹੋਈ ਹੈ। ਤੇ ਏਰੀਆ ਸੀਗਾ ਜੀ ਸਾਰਾ ਇਹ 1200 ਸਕੁਅਰ ਫੁੱਟ ਥੱਲੇ, ਤੇ ਉੱਪਰ ਬਾਈ ਹੋਰੀ ਕਹਿੰਦੇ 800 ਸਕੁਅਰ ਫੁੱਟ ਉੱਪਰ ਬਣਾ ਕੇ 2000 ਸਕੁਅਰ ਫੁੱਟ ਦੀ ਇੱਕ ਇੰਨੀ ਕੁ ਸੋਹਣੀ ਕੋਠੀ ਤਿਆਰ ਹੋਈ ਹੈ, ਨਾਲੇ ਖਰਚਾ ਘੱਟ ਆਇਆ। ਆਪਾਂ ਅਕਸਰ ਵੀਡੀਓ ਦਿਖਾਉਂਦੇ ਆ ਨਵੀਆਂ ਬਣਦੀਆਂ ਕੋਠੀਆਂ ਦੀ ਤੇ ਜਿਹੜੀਆਂ ਰੈਨੋਵੇਟ ਕੋਠੀਆਂ ਕੀਤੀਆਂ ਹੁੰਦੀਆਂ ਉਹਨਾਂ ਦੀ ਵੀ ਦਿਖਾਉਂਦੇ ਆ। ਅਗਰ ਕਿਸੇ ਮੇਰੇ ਭਰਾ ਨੇ ਕੋਠੀ ਬਣਾਉਣੀ ਹੁੰਦੀ ਆ ਜਾਂ ਕੋਠੀ ਪਹਿਲਾਂ ਵਾਲਾ ਮਕਾਨ ਆਪਾਂ ਢਾਉਣ ਦੀ ਸੋਚਦੇ ਆ, ਤਾਂ ਇੱਕ ਵਾਰੀ ਤੁਸੀਂ ਜ਼ਰੂਰ ਠੇਕੇਦਾਰ ਦੀ ਮਦਦ ਲਿਆ ਕਰੋ। ਠੇਕੇਦਾਰ ਨੂੰ ਬੁਲਾ ਕੇ ਇਹ ਚੀਜ਼ ਪੁੱਛ ਸਕਦੇ ਆ ਆਪਾਂ ਵੀ ਵੀਰੇ ਸਾਡੇ ਇਹ ਮਕਾਨ ਦੇ ਵਿੱਚੋਂ ਆਪਾਂ ਕੁਝ ਐਡ ਕਰ ਸਕਦੇ ਆ ਜਾਂ ਇਹਨੂੰ ਢਾਹ ਦਈਏ, ਵੀ ਇਹ ਆਪਣਾ ਕੰਮ ਦਾ ਹੈਗਾ ਜਾਂ ਨਹੀਂ ਹੈਗਾ। ਇਦਾਂ ਹੀ ਆਪਣਾ ਇਹ ਮਕਾਨ ਬਣਾਇਆ ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਇਹ ਘਰ ਹੈਗਾ, ਤੇ ਠੇਕੇਦਾਰ ਭਰਾ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਦੋਸਤੋ ਇਹ ਕੋਠੀ ਆਪਾਂ ਸਾਰੀ ਤੁਹਾਨੂੰ ਦਿਖਾਵਾਂਗੇ, ਰੈਨੋਵੇਟ ਕੀਤੀ ਹੋਈ ਹੈ। 1200 ਸਕੁਅਰ ਫੁੱਟ ਏਰੀਆ ਪਹਿਲਾਂ ਵਾਲਾ ਰੱਖਿਆ ਹੋਇਆ ਤੇ 800 ਉੱਪਰ ਹੋਰ ਐਡ ਕੀਤਾ। ਤੇ ਇਹਦਾ ਆਪਾਂ ਸਾਰਾ ਤੁਹਾਨੂੰ ਅੰਦਰ ਤੋਂ ਵੀ ਸਾਰਾ ਪਲਾਨ ਦਿਖਾਵਾਂਗੇ ਤੇ ਇੱਧਰ ਗੱਲਬਾਤ ਕਰਾਂਗੇ ਆਪਾਂ ਬਾਈ ਹੋਰਾਂ ਨਾਲ। ਇਹ ਬਾਈ ਹੋਰੀ ਮਕਾਨ ਮਾਲਕ ਨੇਗੇ ਤੇ ਇੱਧਰ ਬਾਈ ਹੋਰੀ ਠੇਕੇਦਾਰ ਭਰਾ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਆਪਣਾ ਨਾਮ ਜ਼ਰੂਰ ਦੱਸੋ।
ਵੀਰੇ ਮੇਰਾ ਨਾਮ ਹਰਮਨਦੀਪ ਸਿੰਘ ਆ, ਪਿੰਡ ਫੱਤਾ ਮਲੂਕਾ।
ਠੀਕ ਹੈ ਬਾਈ। ਤੇ ਬਾਈ ਜੀ ਤੁਸੀਂ ਵੀ ਆਪਣਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਬਾਈ ਹਰਵੰਸ ਸਿੰਘ ਬੰਸ ਹੈਗਾ।
ਠੀਕ ਹੈ ਜੀ, ਜਿਹੜਾ ਇਹ ਆਪਣਾ 1200 ਸਕੁਅਰ ਫੁੱਟ ਆਪਾਂ ਏਰੀਆ ਪਹਿਲਾਂ ਵਾਲਾ ਰੱਖਿਆ ਹੈ ਨਾ, 800 ਉੱਪਰ ਐਡ ਕੀਤਾ, ਉਹ ਸਾਰਾ ਆਪਾਂ ਦਿਖਾਵਾਂਗੇ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਤੇ ਬਾਈ ਇੱਕ ਚੀਜ਼ ਇਹ ਦੱਸਿਓ ਵੀ ਪਹਿਲਾਂ ਵਾਲਾ ਕਿੰਨਾ ਕੁ ਆਪਾਂ ਥੱਲੇ ਵਾਲਾ ਤੇ ਉਹਦੇ ਚ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ ਸੀ। ਹੁਣ ਆਪਾਂ ਇੱਥੇ ਖੜੇ ਆ,
ਇੱਕ ਵੀਰੇ ਜਿਵੇਂ ਆਪਣਾ ਪਹਿਲਾਂ ਬਰਾਂਡੇ ਸੀ ਨਾ ਵੀਰੇ,
ਮੂਰੇ ਬਰਾਂਡੇ ਆ ਬੰਦ ਕੀਤੇ ਹੋਏ ਸੀ, ਆਹ ਦਿਖਾ ਦਿਓ ਵੀ ਇੱਧਰ ਜਾਲੀ ਲੱਗੀ ਹੋਈ ਸੀ, ਪਿੱਛੇ ਤਿੰਨ ਕਮਰੇ ਸੀ।
ਹਾਂ ਕਮਰੇ ਸੀ ਵੀਰੇ, ਤਿੰਨ ਕਮਰੇ ਸੀ ਵੀਰੇ। ਹਾਂ ਇਹ ਪਹਿਲਾਂ ਵਾਲਾ ਬਰਾਂਡਾ ਸੀ ਵੀਰੇ,
ਤੇ ਆਹ ਬਾਈ ਬਰਾਂਡਾ ਇਹ ਵੀ ਪਹਿਲਾਂ ਦਾ ਸੀ, ਤੇ ਇੱਕ ਬਰਾਂਡਾ ਅੱਗੇ ਆ ਗਿਆ, ਤੁਸੀਂ ਉਦੋਂ ਬਾਅਦ ਚ ਇਹ ਪਾ ਲਿਆ ਸੀ ਤੇ ਹੁਣ ਸਾਰਾ ਮੋਡੀਫਾਈ ਕਰਤਾ।
ਇਹ ਪਾ ਲਿਆ ਵੀਰੇ। ਹਾਂ ਮੋਡੀਫਾਈ ਕਰਾ ਕੇ ਕਿੱਧਰ ਡਰਾਇੰਗ ਰੂਮ ਤਿਆਰ ਕਰਾ ਲਿਆ ਵੀਰੇ।
ਪਹਿਲਾਂ ਇੱਧਰ ਡਰਾਇੰਗ ਰੂਮ ਦਿਖਾ ਦਈਏ ਬਾਈ। ਇਹਦੇ ਚੋਂ ਬਾਈ ਉਹਨਾਂ ਨੇ ਪਾਰਟੀਸ਼ਨ ਦੇਤੀ, ਇੱਥੋਂ ਪਾਰਟੀਸ਼ਨ ਦੇ ਕੇ ਆਹ ਡਰਾਇੰਗ ਰੂਮ ਦਾ ਏਰੀਆ ਬਣ ਗਿਆ।
ਹਾਂ ਵੀਰੇ।
ਆਹ ਦੇਖੋ, ਆਹ ਪਹਿਲਾਂ ਵਾਲਾ ਬਰਾਂਡਾ ਸੀ।
ਹਾਂਜੀ
ਤੇ ਇੱਧਰੋਂ ਬਾਈ ਇੱਥੇ ਆਹ ਜਗ੍ਹਾ ਤੇ ਪਿੱਲਰ ਸੀਗੇ।
ਹਾਂ ਪਿੱਲਰ ਸੀ ਵਿੱਚ, ਇਹ ਐਡ ਕਰ ਲਏ ਵਿੱਚ ਪਿੱਲਰ ਵੀਰੇ ਕੰਧ ਦੇ।
ਆਪਾਂ ਤੁਹਾਨੂੰ ਪਹਿਲਾਂ ਦੀ ਫੋਟੋ ਵੀ ਲਾਈ ਹੈ ਥੰਬਨੇਲ ਤੇ, ਤੁਸੀਂ ਦੇਖ ਸਕਦੇ ਹੋ ਜਦੋਂ ਵੀਡੀਓ ਸਟਾਰਟਿੰਗ ਦੇ ਵਿੱਚ ਪਹਿਲਾਂ ਕਿੱਦਾਂ ਦਾ ਮਕਾਨ ਸੀ, ਹੁਣ ਇਹ ਕਿੱਦਾਂ ਦਾ ਬਣ ਕੇ ਤਿਆਰ ਹੋਇਆ, ਆਪਾਂ ਸਾਰਾ ਦਿਖਾ ਰਹੇ ਹਾਂ। ਇੱਧਰ ਬਾਈ ਉਹਨਾਂ ਨੇ ਕੱਢਿਆ ਹੋਇਆ ਡਰਾਇੰਗ ਰੂਮ ਦਾ ਏਰੀਆ। ਆਪਾਂ ਬਰਾਂਡੇ 'ਚ ਖੜੇ ਹਾਂ ਜੀ ਤੇ ਆਜੋ ਆਪਾਂ ਲੈ ਕੇ ਚੱਲਦੇ ਹਾਂ। ਜਿਹੜਾ ਸਟਾਰਟਿੰਗ ਦੇ ਵਿੱਚ ਬਾਈ ਉਹਨਾਂ ਦਾ ਘਰ ਸੀਗਾ ਪਹਿਲਾਂ 1200 ਸਕੁਅਰ ਫੁੱਟ ਏਰੀਆ ਸੀਗਾ ਜੀ ਇਹ।
ਤੇ ਇੱਥੋਂ ਬਾਈ ਤੁਸੀਂ ਫਿਰ ਇਹ ਕਿਹੜੇ ਕਿਹੜੇ ਕਮਰੇ ਸੀਗੇ ਇਹਦੇ 'ਚ, ਇਹ ਥੋੜਾ ਜਿਹਾ ਜ਼ਰੂਰ ਦੱਸੋ।
ਵੀਰੇ, ਆਹ ਤਿੰਨ ਕਮਰੇ ਹੀ ਸੀ ਵੀਰੇ, ਇੱਕੋ ਪਰਾਂ ਸਟੋਰ ਆ ਗਿਆ।
ਇੱਕ ਸਟੋਰ ਆ ਗਿਆ ਬਾਈ, ਜਿਵੇਂ ਆਪਾਂ ਪਹਿਲਾਂ ਬਰਾਂਡੇ ਟਾਈਪ ਘਰ ਪਾਉਂਦੇ ਹੁੰਦੇ ਸੀ।
ਹਾਂ, ਜਿਵੇਂ ਬਰਾਂਡਾ ਟਾਈਪ ਪਹਿਲਾਂ ਨਹੀਂ ਹੁੰਦੇ ਜਿਵੇਂ ਆਪਣੇ, ਉਸ ਤਰ੍ਹਾਂ ਸੀ ਵੀਰੇ।
ਠੀਕ ਹੈ ਬਾਈ।
ਇੱਕ ਇੱਧਰ ਸਾਈਡ ਰਸੋਈ ਸੀ ਵੀਰੇ ਆਪਣੀ।
ਤੇ ਉਹ ਪਰਾਂ ਸਟੋਰ ਆ ਗਿਆ ਬਾਈ, ਤੇ ਪਰਾਂ ਸਟੋਰ ਆ ਗਿਆ, ਇੱਕ ਰੂਮ ਆ ਸੀਗਾ, ਇੱਕ ਆ ਸੀਗਾ।
ਇੱਕ ਰੂਮ, ਹਾਂ, ਤਿੰਨ ਰੂਮ ਸੀ ਵੀਰੇ।
ਠੀਕ ਹੈ ਬਾਈ।
ਇੱਕ ਆ ਰਸੋਈ ਆ ਗਈ ਵੀਰੇ ਆਪਣੀ।
ਇੱਕ ਰਸੋਈ ਸੀਗੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਇਹ ਪਹਿਲਾਂ ਤੋਂ ਆਪਣਾ ਬਣਿਆ ਹੋਇਆ ਸੀ ਸਾਰਾ, ਤੇ ਇਹ ਆਪਾਂ ਬਰਾਂਡਾ ਬਾਅਦ ਚ ਬਣਾ ਲਿਆ ਸੀ।
ਹਾਂਜੀ, ਇਹ ਬਾਅਦ ਚ ਬਣਿਆ।
ਇੱਕ ਵਾਰੀ ਆਪਣਾ ਸਾਰਾ ਬੰਦ ਕਰਤਾ ਸੀ ਆਪਾਂ, ਮੂਹਰੇ ਕਾਲਮ ਸੀਗੇ।
ਹਾਂਜੀ, ਬੰਦ ਕਰ। ਹਾਂ, ਕਾਲਮ ਸੀ ਵੀਰੇ।
ਤੇ ਉਸ ਤੋਂ ਬਾਅਦ ਬਾਈ ਜਦੋਂ ਤੁਸੀਂ ਇਹ ਬਣਾਉਣ ਦੀ ਸੋਚੀ ਤਾਂ ਆਪਾਂ ਇੱਕ ਵਾਰੀ ਰਾਏ ਲੈਂਦੇ ਹਾਂ ਹਨਾ, ਵੀ ਬਾਈ ਮਕਾਨ ਆਪਣਾ ਪਹਿਲਾਂ ਬਣਿਆ ਹੋਇਆ ਹੈ, ਇਹਨੂੰ ਜੇ ਨਵੇਂ ਸਿਰੋਂ ਢਾਹ ਕੇ ਬਣਾਉਣੇ ਆ ਤਾਂ ਖਰਚੇ ਦਾ ਆਪਾਂ ਐਸਟੀਮੇਟ ਜਿਹਾ ਲਾਉਂਦੇ ਨੇ ਵੀ ਇੰਨਾ ਕੁ ਪੈਸਾ ਲੱਗੂਗਾ।
ਹਾਂਜੀ ਹਾਂਜੀ। ਹਾਂਜੀ। ਇਹ 'ਤੇ ਵੀਰੇ ਦੁੱਗਣਾ ਖਰਚਾ ਆਉਂਦਾ।
ਦੁੱਗਣਾ ਹੁੰਦਾ ਬਾਈ। ਹਾਂ, ਤੇ ਇਹਦੇ ਖਰਚੇ ਦੀ ਆਪਾਂ ਗੱਲ ਕਰਾਂਗੇ ਕਿੰਨਾ ਹੈ, ਉਹ ਲਾਸਟ ਤੇ ਕਰਦੇ ਹਾਂ।
ਹਾਂ।
ਇੱਕ ਵਾਰੀ ਆਪਾਂ ਤੁਹਾਨੂੰ ਦਿਖਾਤਾ ਥੱਲੋਂ ਥੱਲੋਂ ਵੀ ਕਿੰਨਾ ਏਰੀਆ ਪਹਿਲਾਂ ਵਾਲਾ ਹੈ, ਤੇ ਠੇਕੇਦਾਰ ਭਰਾ ਨਾਲ ਵੀ ਗੱਲਬਾਤ ਕਰਾਂਗੇ। ਤੇ ਬਾਈ ਠੇਕੇਦਾਰ ਭਰਾ ਵੀ ਆਪਣੇ ਨਾਲ ਨੇ। ਤੇ ਬਾਈ ਜੀ ਤੁਸੀਂ ਇਹ ਜਿਹੜਾ ਇਹ ਮਕਾਨ ਹੈ, ਇਹ ਤੁਸੀਂ ਮੋਡੀਫਿਕੇਸ਼ਨ ਦਾ ਬਾਈ ਉਹਨਾਂ ਨੂੰ ਦੱਸਿਆ ਵੀ ਇਹਨੂੰ ਆਪਾਂ ਰੈਨੋਵੇਟ ਤੁਸੀਂ ਕਰਵਾ ਸਕਦੇ ਹੋ।
ਹਾਂਜੀ ਹਾਂਜੀ।
ਤੇ ਛੱਤ ਵਗੈਰਾ ਦਾ ਤੁਹਾਨੂੰ ਜਦੋਂ ਦਿਖਾਇਆ ਆ ਕੇ, ਤੁਸੀਂ ਪਹਿਲਾਂ ਕੀ ਚੀਜ਼ ਦੇਖੀ ਹੈ?
ਹਾਂਜੀ।
ਜੇ ਅਗਰ ਕਿਸੇ ਭਰਾ ਨੇ ਕੋਈ ਰੈਨੋਵੇਟ ਕਰਵਾਉਣਾ ਹੋਵੇ, ਤੁਸੀਂ ਕੀ ਕੀ ਚੀਜ਼ ਦੇਖ ਕੇ ਦੱਸ ਦਿੰਦੇ ਹੋ ਵੀ ਵੀਰੇ ਆਪਾਂ ਨੂੰ ਇੱਥੇ ਇਹ ਰੱਖਣਾ ਚਾਹੀਦਾ ਤੇ ਨਹੀਂ ਢਾਉਣਾ ਚਾਹੀਦਾ?
ਇਹਦੇ ਵਿੱਚ ਵੀਰੇ ਇਹ ਨਾ ਵੀ ਜਦੋਂ ਮੈਂ ਇਹ ਕਮਰੇ ਬਰਾਂਡੇ ਪਾਈ ਹੋਈ ਸੀਗੀ, ਇਹਦੇ ਵਿੱਚ ਆਪਾਂ ਇਹ ਦੇਖਣਾ ਹੁੰਦਾ ਵੀ ਆਪਣੀ ਕੰਧ ਕਿੱਥੇ ਆ ਰਹੀ ਹੈ, ਕੰਧ ਆਊਟ ਜਾ ਰਹੀ ਹੈਗੀ, ਤਾਂ ਉਸ ਹਿਸਾਬ ਨਾਲ ਆਪਾਂ ਫਿਰ ਜਿਹੜਾ ਥੱਲੇ ਕੜਾ ਵਗਲਦੇ ਆ, ਤਾਂ ਉਸ ਹਿਸਾਬ ਨਾਲ ਆਪਾਂ ਉੱਪਰ ਕੜਾ ਵਗ ਲਿਆ ਇਹਦਾ ਛੱਤ ਦੇ।
ਠੀਕ ਹੈ। ਠੀਕ ਠੀਕ ਹੈ। ਠੀਕ ਹੈ ਬਾਈ। ਅੱਛਾ, ਉੱਪਰ ਵਾਲੇ ਇੱਕ ਬੀਮ ਘੁਮਾਤਾ ਸਾਰੇ ਦੇ।
ਹਾਂਜੀ, ਛੱਤ ਦੇ ਉੱਪਰ ਉੱਪਰ ਕੜਾ ਵਗ ਲਿਆ ਆਪਾਂ, ਉਹਨੂੰ ਆਪਾਂ DPC ਬੀਮ ਵੀ ਕਹਿ ਦਿੰਦੇ ਹੈਗੇ।
ਠੀਕ ਹੈ ਬਾਈ। DPC ਬੀਮ ਵੀ ਕਹਿ ਦਿੰਦੇ।
ਹਾਂਜੀ, ਵੀ ਉਹਦੇ ਵਿੱਚ ਆਪਾਂ ਨੂੰ ਫਿਰ ਨਾ ਥੱਲੜੀ ਛੱਤ ਦਾ ਕੋਈ ਜ਼ਿਆਦਾ ਲੋਡ ਨਹੀਂ ਹੁੰਦਾ ਹੈਗਾ,
ਠੀਕ ਹੈ ਬਾਈ। ਅੱਛਾ, ਉਹ ਜਿਹੜੀ ਪਹਿਲਾਂ ਵਾਲੀ ਛੱਤ ਆ ਉਹਤੇ ਕੋਈ ਲੋਡ ਹੀ ਨਹੀਂ ਆਉਂਦਾ ਬਾਹਲਾ।
ਉਹ ਤਾਂ ਕੋਈ ਲੋਡ ਨਹੀਂ ਆਉਂਦਾ ਜੀ।
ਤੇ ਇਹ ਬਾਈ ਕਿਹੜੀ ਇਹ ਛੱਤ ਪਾਈ ਹੋਈ ਸੀ ਪਹਿਲਾਂ ਆਪਾਂ?
ਇਹ ਥੱਲੇ ਵੀ ਆਰਸੀ ਸੀਗੀ।
ਥੱਲੇ ਵੀ ਆਰਸੀਸੀ ਜਿਹੜੀ ਆਪਾਂ ਪਾ ਰਹੇ ਹਾਂ, ਉੱਪਰ ਵੀ ਪਾਈ ਹੈ ਉਹ।
ਹਾਂਜੀ, ਉੱਪਰ ਵੀ ਆਰਸੀ ਸੀਗੀ, ਪਰ ਉੱਤੇ ਨਾ ਥੋੜਾ ਜਿਹਾ ਦਿੱਕਤ ਸੀਗੀ, ਜਿਹੜੇ ਪਾਏ ਸੀ ਪਹਿਲਾਂ ਨਹੀਂ, ਅੱਜ ਤੋਂ ਇਹ 10 ਸਾਲ ਹੋ ਗਏ ਪਾਏ ਨੂੰ ਜੀ।
ਠੀਕ ਹੈ। 10 ਸਾਲ ਪੁਰਾਣਾ ਸੀ। ਠੀਕ ਹੈ।
ਉਦੋਂ 5 ਸੂਤਾ ਨਹੀਂ ਸਰੀਆ ਚੱਲਦਾ ਸੀਗਾ, ਉਦੋਂ 4 ਸੂਤਾ ਸਰੀਆ ਪਾਇਆ ਹੋਇਆ ਸੀਗਾ, ਉਹਦਾ ਕਰਕੇ ਆਪਾਂ ਨੂੰ ਕੜਾ ਲਾਉਣਾ ਪੈ ਗਿਆ।
ਠੀਕ ਹੈ ਬਾਈ। ਠੀਕ ਹੈ ਜੀ। ਕੜਾ ਲਾਉਣਾ ਪੈ ਗਿਆ ਉਹਦਾ ਕਰਕੇ, ਥੋੜੀ ਮਜ਼ਬੂਤੀ ਹੋ ਗਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੋਰਾਂ ਨਾਲ ਬਾਈ ਤੁਸੀਂ ਇਹ ਜਦੋਂ ਆਪਾਂ ਬਾਈ ਹੋਰਾਂ ਨੇ ਦੱਸਿਆ, ਫਿਰ ਤੁਸੀਂ ਫੈਸਲਾ ਕੀਤਾ ਵੀ ਬਾਈ ਜਦੋਂ ਆਪਾਂ ਨੂੰ ਇੱਕ ਠੇਕੇਦਾਰ ਹੀ ਕਹਿ ਰਿਹਾ ਵੀ ਤੁਸੀਂ ਰੱਖ ਲਓ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਇਹ ਵਰਤੋਂ 'ਚ ਲਿਆ ਸਕਦੇ ਹਾਂ, ਕੁਛ ਨਹੀਂ ਹੁੰਦਾ ਇਹਨੂੰ। ਤੇ ਫਿਰ ਆਪਾਂ ਵੀ ਆਪਾਂ ਬਣਾਉਣ ਦੀ ਤੁਸੀਂ ਸੋਚੀ, ਤੇ ਖਰਚਾ ਵੀ ਤੁਹਾਨੂੰ ਬਾਈ ਹੋਰਾਂ ਨੇ ਦੱਸਤਾ ਸੀ ਵੀ ਇੰਨਾ ਕੁ ਆਊਗਾ ਜੇ ਆਪਾਂ ਐਡ ਕਰਾਂਗੇ, ਵੀ ਜੇ ਆਪਾਂ ਇਹਦੇ 'ਚ ਕੁਛ ਮਕਾਨ ਐਡ ਕਰਦੇ ਹਾਂ।
ਹਾਂ ਵੀਰੇ, ਹਾਂ, ਬਾਈ ਨੇ ਦੱਸਤਾ ਸੀ ਵੀਰੇ।
800 ਹੀ ਬਣਾਇਆ ਤੁਸੀਂ ਉੱਪਰ, ਥੱਲੇ ਤਾਂ ਉਹੀ ਰੱਖਿਆ।
ਹਾਂਜੀ ਹਾਂਜੀ।
ਇਹਦੇ 'ਚੋਂ ਡਰਾਇੰਗ ਰੂਮ ਦੀ ਪਾਰਟੀਸ਼ਨ ਦਿੱਤੀ ਹੋਈ ਆਪਾਂ ਉੱਧਰ ਦੇਖ ਹੀ ਲਿਆ, ਤੇ ਉੱਪਰ ਵਾਲਾ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ।
ਹਾਂਜੀ ਹਾਂਜੀ
ਤੇ ਉੱਥੋਂ ਖਰਚੇ ਦਾ ਬਾਈ ਉਹਨਾਂ ਨੇ ਐਸਟੀਮੇਟ ਕਿੰਨਾ ਕੁ ਦਿੱਤਾ ਸੀਗਾ?
ਬਾਈ ਨੇ 8-9 ਲੱਖ ਰੁਪਏ ਦਾ ਖਰਚਾ ਦੇ ਦਿੱਤਾ।
ਵੀ 8-9 ਲੱਖ 'ਚ ਡਬਲ ਪੋਰਸ਼ਨ ਦੀ ਤੁਹਾਡੀ ਕੋਠੀ ਬਣ ਜੂਗੀ ਇਹ, ਤੇ ਵੀ ਬਾਹਰੋਂ ਤੁਸੀਂ ਦਿਖਾਈ ਦਿੱਤੀ, ਗੱਲਬਾਤ ਬਣ ਜੂ ਪੂਰੀ।
ਹਾਂਜੀ। ਹਾਂਜੀ, ਪੂਰੀ ਗੱਲ।
ਠੀਕ ਹੈ ਬਾਈ। ਤੇ ਆਜੋ ਆਪਾਂ ਦਿਖਾਉਣੇ ਆ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਆ ਬਾਈ। ਤੇ ਬਾਈ ਹੁਣ ਤੱਕ ਲੱਗੇ ਕਿੰਨੇ ਕੁ ਫਿਰ?
ਹੁਣ ਵੀਰੇ 7 ਲੱਖ ਰੁਪਏ ਦਾ ਵੀਰੇ।
ਵੀ ਕਹਿੰਦਾ ਮਤਲਬ ਉੱਥੇ ਜੇ ਸਰ ਗਿਆ ਜਿੱਥੇ ਜੇ ਕਿਹਾ ਸੀ ਵੀ ਆਪਾਂ ਦੋ ਕਮਰੇ ਉੱਪਰ ਬਣਾਵਾਂਗੇ ਤੇ ਥੱਲੇ ਆਪਾਂ ਇਹੀ ਰੱਖਾਂਗੇ, ਇਹਨੂੰ ਬਾਹਰੋਂ ਲੁੱਕ ਦੇਵਾਂਗੇ, ਵੀ 7-8 ਲੱਖ ਰੁਪਏ ਨਾਲ ਆਪਣਾ ਨਾਲੇ ਤਾਂ ਡਬਲ ਪੋਰਸ਼ਨ ਦੀ ਕੋਠੀ ਬਣ ਗਈ, ਤੇ ਨਾਲੇ ਢਾਹ ਕੇ ਪਾਉਂਦੇ ਤਾਂ ਬਾਈ ਮੈਨੂੰ ਲੱਗਦਾ।
ਹਾਂਜੀ। ਹਾਂਜੀ। ਬਾਈ 20-25 ਲੱਖ ਰੁਪਏ ਦਾ।
ਹਾਂ ਬਾਈ, ਤੇ ਆਪਾਂ ਬਾਈ ਹੁਣ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜਿਹੜਾ ਨਵਾਂ ਤਿਆਰ ਕੀਤਾ, ਤੇ ਇਹ 800 ਸਕੁਅਰ ਫੁੱਟ ਏਰੀਆ ਜੋੜਿਆ।
ਹਾਂਜੀ।
ਇੱਥੇ ਕਿੰਨੇ ਰੂਮ ਆ ਬਾਈ?
ਉੱਪਰ ਦੋ ਰੂਮ ਹੈ ਜੀ।
ਦੋ ਰੂਮ ਬਣਾਏ ਆ ਬਾਈ।
ਹਾਂਜੀ।
ਤੇ ਇਹ ਬਾਈ ਜਦੋਂ ਬਾਈ ਹੋਰਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਜੇ ਇਹ ਸਾਰਾ ਮੰਨ ਕੇ ਚਲੋ ਢਾਹ ਕੇ ਨਵੇਂ ਸਿਰੋਂ ਬਣਾਉਂਦਾ, ਇੰਨਾ ਏਰੀਆ ਕਿੰਨਾ ਖਰਚਾ ਆ ਜਾਣਾ ਸੀ ਇਹਦੇ ਤੇ ਹੁਣ ਤੱਕ ਜਿੰਨਾ ਕਿ ਇਹਦਾ ਕੰਮ ਹੋਇਆ ਹੋਇਆ, ਪਲਾਸਟਰ ਵਗੈਰਾ ਹੋਇਆ ਹੋ ਗਿਆ ਇਹ?
ਇਹਦੇ ਖਰਚਾ ਤਾਂ ਵੀਰੇ ਤੁਸੀਂ ਐਂ ਮੰਨ ਕੇ ਚੱਲੋ ਵੀ 20-25 ਲੱਖ ਰੁਪਏ ਦਾ ਖਰਚਾ ਆ ਹੀ ਜਾਂਦਾ ਜੀ।
20 ਲੱਖ ਦਾ ਆਰਾਮ ਨਾਲ ਹੀ ਆ ਜਾਂਦਾ।
20 ਲੱਖ ਤਾਂ ਹਾਂ ਆਉਂਦੀ ਆਉਂਦਾ ਗਾ।
ਤੇ ਹੁਣ ਕਹਿਣਾ 7 ਲੱਖ ਦੇ ਰੁਪਏ ਦੇ ਵਿੱਚ ਨਾਲੇ ਉਹੀ ਲੁੱਕ ਬਣ ਗਈ, ਪਹਿਲਾਂ ਵਾਲੇ ਕਮਰੇ ਵੀ ਸੇਮ ਨੇ।
ਹਾਂਜੀ ਹਾਂਜੀ ਹਾਂਜੀ।
ਉਹਦੀ ਆਪਾਂ ਜਦੋਂ ਪੂਰੇ ਤਿਆਰ ਹੋ ਗਏ ਤੇ ਸਾਰਾ ਆ ਵੀ ਤਿਆਰ ਹੋ ਗਿਆ ਪੋਰਸ਼ਨ, ਰੰਗ ਵਗੈਰਾ ਹੋ ਗਿਆ, ਆਪਾਂ ਵੀਡੀਓ ਇੱਕ ਅਲੱਗ ਤੋਂ ਪਾਵਾਂਗੇ।
ਠੀਕ ਹੈ ਜੀ।
ਤੇ ਇੱਕ ਵਾਰੀ ਆਪਾਂ ਤੁਹਾਨੂੰ ਜਿੰਨਾ ਕਿ ਇਹ ਬਣਿਆ ਹੋਇਆ ਮਕਾਨ ਹੈ, ਕਿਉਂਕਿ ਉੱਪਰ ਬਈ ਲੱਕੜ ਦਾ ਕੰਮ ਵੀ ਰਹਿੰਦਾ ਹਨਾ, ਥੱਲੇ ਵੀ ਕੁਛ ਨਾ ਕੁਛ ਕੰਮ ਰਹਿੰਦਾ ਹੈਗਾ ਤੇ ਰੰਗ ਵਗੈਰਾ ਹੋਣ ਵਾਲੀ ਰਹਿੰਦੀ ਹੈ ਕੋਠੀ, ਤੇ ਆਪਾਂ ਉਹ ਵੀਡੀਓ ਦੁਬਾਰਾ ਤੋਂ ਕਰਾਂਗੇ।
ਹਾਂਜੀ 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 ਹਾਂਜੀ।
ਤੇ ਤਾਂ ਕਿੰਨੇ ਕਮਰੇ ਉਹ ਜ਼ਰੂਰ ਦਿਖਾਓ ਬਈ, ਕਿੱਥੇ ਕੀ ਕੀ ਬਣਾਇਆ ਆਪਾਂ।
ਇਹ ਆਪਣਾ ਇਹ ਆਪਣੀ ਤਾਂ ਆਹ ਤਾਂ ਲੋਬੀ ਆ ਗਈ।
ਆਹ ਤਾਂ ਲੋਬੀ ਆ ਗਈ ਉੱਪਰ ਵਾਲੇ ਪੋਰਸ਼ਨ ਤੇ ਬਾਈ।
ਹਾਂਜੀ, ਆਪਾਂ ਨੂੰ ਜਿੰਨੀ ਕੁ ਜ਼ਰੂਰਤ ਸੀਗੀ।
ਠੀਕ ਹੈ ਬਾਈ,
ਤੇ ਇੱਕ ਇਹਦੇ ਨਾਲ ਦੇ ਸਾਹਮਣੇ ਬੈੱਡਰੂਮ ਆ ਗਿਆ ਜੀ।
ਇੱਧਰ ਬੈੱਡਰੂਮ ਦੇਤਾ ਬਾਈ ਇੱਕ, ਤੇ ਇੱਧਰ ਬਾਈ
ਹਾਂਜੀ, ਆਹ ਦਰਵਾਜ਼ਾ ਤਾਂ ਜੀ ਬਾਹਰ ਨੂੰ ਜਾਣ ਵਾਸਤੇ ਜੀ।
ਅੱਛਾ ਜਿਵੇਂ ਆਹ ਬਾਲਕੋਨੀ ਆ ਗਈ ਬਾਈ, ਉਧਰਲੇ ਪਾਸੇ ਬਰਾਂਡਾ ਹੋ ਗਿਆ, ਉਹ ਜ਼ਰੂਰ ਦਿਖਾ ਦਿਓ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰੋਂ ਆਪਾਂ ਬਾਈ ਘੁੰਮ ਕੇ ਦੂਜੇ ਪਾਸੇ ਜਾ ਸਕਦੇ ਹਾਂ ਵਿਹੜੇ 'ਚ, ਆ ਜਾਓ ਉੱਧਰੋਂ ਵੀ ਦਿਖਾ ਦਿੰਦੇ ਆ।
ਹਾਂ, ਘੁੰਮ ਕੇ ਆਪਾਂ ਦੂਜੇ ਪਾਸੇ ਵੀ ਜਾ ਸਕਦੇ ਹਾਂ ਜੀ।
ਤੇ ਆਹ ਬਰਾਂਡਾ ਹੋ ਗਿਆ ਬਾਈ ਹੈ ਬਾਈ, ਇੱਕ ਕਮਰਾ ਤੇ ਇੱਧਰ ਹੋ ਗਿਆ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਕਮਰਾ ਆਹ ਹੋ ਗਿਆ ਜੀ, ਇਹਦੇ ਨਾਲ ਲੋਬੀ ਦੇ ਜੀ।
ਤੇ ਠੀਕ ਹੈ ਬਾਈ, ਠੀਕ ਹੈ ਬਾਈ,
ਇੱਧਰ ਆਪਣਾ ਉਹ ਆ ਗਿਆ ਜੀ।
ਆਹ ਦਿਖਾ ਦਿਓ ਬਾਈ।
ਹਾਂਜੀ, ਵਾਸ਼ਰੂਮ ਆ।
ਇਹਦੇ 'ਚ ਵਾਸ਼ਰੂਮ ਤੇ ਡਰੈਸਿੰਗ ਏਰੀਆ ਹੋ ਗਿਆ ਹੈ ਬਾਈ।
ਹਾਂਜੀ ਹਾਂਜੀ, ਦੋਨੇ ਇਕੱਠੇ ਨੇ ਜੀ।
ਇਹ ਜ਼ਰੂਰੀ ਹੁੰਦਾ ਬਾਈ, ਇੱਕ ਕਮਰੇ 'ਚ ਤਾਂ ਜ਼ਰੂਰੀ ਹੈ ਡਰੈਸਿੰਗ ਏਰੀਆ ਤੇ ਵਾਸ਼ਰੂਮ ਅਟੈਚ ਕਰਨਾ, ਦੂਜਾ ਵੈਸੇ ਰੱਖ ਲਿਆ ਉਧਰ ਇਕੱਲਾ, ਇਹਦੇ 'ਚ ਅਟੈਚ ਕਰਤਾ ਨਾ, ਉੱਪਰ ਕੋਈ ਰਿਸ਼ਤੇਦਾਰ ਮਿੱਤਰ ਆਇਆਗਾ ਉਹ ਬੈਠ ਕੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਵਾਸ਼ਰੂਮ, ਉਹਨੂੰ ਥੱਲੇ ਜਾਣ ਦੀ ਲੋੜ।
ਹਾਂਜੀ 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 ਹਾਂਜੀ
ਬਾਈ ਜਦੋਂ ਇਹ ਘਰ ਬਣਾਇਆ ਤੁਸੀਂ, ਇਹਦਾ ਮੋਡੀਫਾਈ ਕੀਤਾ ਹੈ, ਰੈਨੋਵੇਟ, ਤੇ ਤੁਸੀਂ ਆਪਾਂ ਇੱਕ ਵਾਰੀ ਜਦੋਂ ਮਕਾਨ ਬਣਾਉਂਦੇ ਆ ਉਦੋਂ ਆਪਾਂ ਰਾਏ ਲੈਂਦੇ ਆ ਕਿਸੇ ਨਾ ਕਿਸੇ ਦੀ, ਤੇ ਇਹਦੇ 'ਚ ਤੁਸੀਂ ਆਰਕੀਟੈਕਟ ਦੀ ਰਾਏ ਵੀ ਲਈ ਹੈ, ਤੁਸੀਂ ਬਾਈ ਠੇਕੇਦਾਰ ਹੋਰਾਂ ਦੀ ਰਾਏ ਵੀ ਲਈ ਹੈ, ਤੇ ਇਹ ਚੀਜ਼ ਤੁਹਾਨੂੰ ਕਿੰਨੀ ਕੁ ਵਧੀਆ ਲੱਗੀ?
ਹਾਂਜੀ। ਇਹ ਬਹੁਤ ਵਧੀਆ ਚੀਜ਼ ਲੱਗੀ ਵੀਰੇ, ਲੈਣੀ ਚਾਹੀਦੀ ਹੈ, ਠੀਕ ਹੈ।
ਠੀਕ ਹੈ ਜੀ।
ਤੇ ਸਾਡਾ ਹੁਣ 7 ਕੁ ਲੱਖ ਰੁਪਏ 'ਚ ਸਰ ਗਿਆ।
ਤੇ ਨਾਲੇ ਬਾਈ ਡਬਲ ਪੋਰਸ਼ਨ ਦੀ ਕੋਠੀ ਬਣ ਗਈ, ਵਾਧੂ ਕਮਰੇ ਹੋ ਗਏ ਹਨਾ, ਤੇ ਬਾਹਰੋਂ ਵੀ ਬਹੁਤ ਸੋਹਣੀ ਲੁੱਕ ਦਿੱਤੀ ਹੈ।
ਨਾਲੇ ਨਾਲ। ਹਾਂਜੀ। ਹਾਂ
ਤੇ ਨਹੀਂ ਬਾਈ ਉਹ ਦੱਸਣ ਦੇ ਹਿਸਾਬ ਨਾਲ ਕਿੰਨਾ ਕੁ ਪੈਸਾ ਲੱਗ ਜਾਂਦਾ ਜੇ ਐਡਾ ਮਕਾਨ ਬਣਾਉਂਦੇ ਤੁਸੀਂ?
ਵੀਰੇ, ਖੜਾ ਖੜਾ 20 ਲੱਖ, 20-25 ਲੱਖ ਰੁਪਏ 'ਚ ਖੜਾ ਹੁੰਦਾ।
ਹਾਂ, ਵਿੱਚ ਪਲਾਸਟਰ ਹੋ ਜਾਂਦਾ, ਵੱਧ ਤੋਂ ਵੱਧ 20-22 ਲੱਖ ਰੁਪਏ ਤੁਹਾਡਾ ਲੱਗਣਾ ਸੀ।
ਹਾਂ ਹਾਂ, ਤਿਆਰ ਨਹੀਂ ਹੁੰਦਾ ਸੀ।
ਠੀਕ ਹੈ ਬਾਈ, ਠੀਕ ਹੈ। ਤੇ ਕਹਿਣ ਦਾ ਮਤਲਬ ਵੀ ਬਚਤ ਇੱਥੇ ਵਧੀਆ ਹੋਈ ਹੈ ਤੁਹਾਡੀ, ਨਾਲੇ ਖੇਤਾਂ 'ਚ ਕੋਠੀ ਹੈ, ਪੂਰੀ ਲੁੱਕ ਦਿੰਦੀ ਹੈ ਬਾਹਰੋਂ ਵੀ।
ਹਾਂ, ਪੂਰੀ ਬਚਤ ਹੋਈ ਵੀਰੇ। ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਜ਼ਰੂਰੀ ਹੈ ਬਾਈ ਹਨਾ, ਵੀ ਪਹਿਲਾਂ ਆਪਾਂ ਨੂੰ ਊਈਂ ਨਹੀਂ ਵੈਸੇ ਰਾਏ ਲੈਣੀ ਜ਼ਰੂਰੀ ਹੈ, ਕਿਸੇ ਠੇਕੇਦਾਰ ਭਰਾ ਦੀ ਰਾਏ ਵੀ ਲੈਣੀ ਜ਼ਰੂਰੀ ਹੈ, ਆਰਕੀਟੈਕਟ ਦੀ ਵੀ, ਕਿਉਂਕਿ ਊਈਂ ਵੈਸੇ ਨਹੀਂ ਆਪਾਂ ਨੂੰ ਮਕਾਨ ਢਾਹ ਦੇਣਾ ਚਾਹੀਦਾ ਵੀ ਇਹ ਤਾਂ 10-12 ਸਾਲ ਪੁਰਾਣਾ ਹੋ ਗਿਆ ਜਾਂ 15 ਸਾਲ ਪੁਰਾਣਾ। ਤੇ ਇੱਕ ਕਲਾਸਿਕ ਲੁੱਕ ਦੀ ਬਹੁਤ ਸੋਹਣੀ ਕੋਠੀ ਦੋਸਤੋ ਬਣ ਕੇ ਤਿਆਰ ਹੋਈ ਹੈ ਇੱਕ ਬਰਾਂਡਿਆਂ ਵਾਲੇ ਘਰ ਤੋਂ। 2000 ਸਕੁਅਰ ਫੁੱਟ ਏਰੀਏ ਦੀ, 1200 ਪਹਿਲਾਂ ਵਾਲਾ ਸੀਗਾ, 800 ਹੋਰ ਐਡ ਕਰਕੇ। ਆਪਾਂ ਤੁਹਾਨੂੰ ਨਵੀਆਂ ਬਣਦੀਆਂ ਕੋਠੀਆਂ ਦਿਖਾਉਣੇ ਆ, ਰੈਨੋਵੇਟ ਹੋਈਆਂ ਕੋਠੀਆਂ ਵੀ ਦਿਖਾਉਣੇ ਆ। ਉਹਦੇ 'ਚ ਆਪਣਾ ਮਕਸਦ ਇਹ ਹੁੰਦਾ ਵੀ ਅਗਰ ਤੁਸੀਂ ਘੱਟ ਖਰਚਾ ਕਰਕੇ ਚੀਜ਼ ਬਹੁਤ ਸੋਹਣੀ ਬਣਾਉਣਾ ਚਾਹੁੰਦੇ ਹੋ, ਇਹ ਨਹੀਂ ਹੁੰਦਾ ਵੀ ਜ਼ਰੂਰੀ ਵੀ ਆਪਾਂ ਪਹਿਲਾਂ ਵਾਲਾ ਮਕਾਨ ਢਾਹ ਦਈਏ ਜੇ 10-12 ਸਾਲ ਪੁਰਾਣਾ, ਵੀ ਉੱਥੇ ਉਹਨੂੰ ਰੈਨੋਵੇਟ ਕਰਕੇ ਬਹੁਤ ਸੋਹਣੀ ਸੋਹਣੀ ਲੁੱਕ ਦਿੱਤੀ ਜਾ ਸਕਦੀ ਹੈ।
ਹਾਂਜੀ ਹਾਂਜੀ
ਜਿਵੇਂ ਇੱਥੇ ਬਾਈ ਹੋਰੇ ਤੁਸੀਂ ਦਿੱਤੀ ਹੈ, ਵਧੀਆ ਦੇਖ ਰਹੇ ਹੋ, ਉੱਥੇ ਪੈਸੇ ਦੀ ਬਚਤ ਹੁੰਦੀ ਹੈ, ਕਿਉਂਕਿ ਬਾਈ ਇਹ ਘਰ ਇੱਕ ਵਾਰੀ ਬਣਦਾ, ਹਰ ਰੋਜ਼ ਤਾਂ ਨਹੀਂ ਬਣਦਾ।
ਹਾਂਜੀ ਹਾਂਜੀ ਹਾਂਜੀ।